ਬਲਜਿੰਦਰ ਨੇ ਪੈਕ ਕਰ ਲਏ ਪਨੀਰ ਪਕੌੜੇ ਆਪਣੇ, ਕਹਿੰਦੀ ਗੱਡੀ 'ਚ ਬੈਠ ਕੇ ਖਾਵਾਂਗੇ। ਤੇ ਬਲਜਿੰਦਰ ਕਹਿੰਦੀ ਮੈਨੂੰ ਭੁੱਖ ਲੱਗੀ ਦੁਬਾਰਾ ਪੰਜ ਮਿੰਟ ਬਾਅਦ ਹੀ, ਹੁਣ ਪਨੀਰ ਵਾਲੇ ਪਕੌੜੇ ਖਾ ਲਈਏ ਕਹਿੰਦੀ।
ਮੇਰੇ ਕਿੰਨੀ ਕੈਮਰੇ ਜਲਦੀ ਕਰਿਆ ਕਰੋ।
ਹੁਣ ਉੱਥੋਂ ਐਂਜਲ ਫਾਰਮ ਤੋਂ ਵਾਪਸੀ ਤੇ ਜੀ ਦਸੂਹੇ ਕੋਲੇ ਨਾ ਗਰਨਾ ਸਾਹਿਬ ਗੁਰਦੁਆਰਾ, ਉੱਥੇ ਚੱਲੇ ਦਰਸ਼ਨ ਕਰਨ ਅਸੀਂ।
ਜੀ ਪਹੁੰਚ ਗਏ ਗੁਰਦੁਆਰਾ ਗਰਨਾ ਸਾਹਿਬ, ਸਾਹਮਣੇ ਇਤਿਹਾਸਕ ਗੁਰਦੁਆਰਾ, ਵੱਡਾ ਗੁਰਦੁਆਰਾ ਬਣਿਆ ਹੋਇਆ ਕਾਫੀ। ਕਿਹੜੇ ਗੁਰੂ ਆਏ ਹੋਏ ਨੇ, ਲਿਖਿਆ ਨਹੀਂ ਹੋਇਆ ਪਾਤਸ਼ਾਹੀ?
ਦੇਖਦੇ ਆ ਪਾਤਸ਼ਾਹੀ ਲਿਖਿਆ ਨਹੀਂ ਹੋਇਆ ਇੱਥੇ।
ਜਾ ਕੇ ਦੇਖਦੇ ਆ ਇੱਥੇ ਕੀ ਇਤਿਹਾਸ ਹੈ ਇਸ ਗੁਰਦੁਆਰੇ ਦਾ।
ਗੁਰੂ ਗੋਬਿੰਦ ਸਿੰਘ ਜੀ।
ਦੁਕਾਨਾਂ ਵੀ ਲੱਗੀਆਂ ਹੋਈਆਂ ਨੇ।
ਪਾਰਕਿੰਗ ਗੱਡੀ ਕਿੱਥੇ ਲਈ? ਇੱਧਰ ਲਾ ਦੇ ਛਾਵੇਂ ਹਨ।
ਹਾਂਜੀ, ਉਹ ਸਾਹਮਣੇ ਲਿਖਿਆ ਹੋਇਆ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਗੁਰਦੁਆਰਾ ਗਰਨਾ ਸਾਹਿਬ, ਪਾਤਸ਼ਾਹੀ ਛੇਵੀਂ।
ਸਾਹਿਬ ਜੀ।
ਛੇਵੇਂ ਗੁਰੂ ਸਾਹਿਬ ਆਏ ਹੋਏ ਨੇ ਇੱਥੇ। ਇਤਿਹਾਸ ਕੀ ਆ ਇਹ ਤੁਹਾਨੂੰ ਜਾ ਕੇ ਦੱਸਦੇ ਆ ਇੱਥੋਂ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਐਂਜਲ ਫਾਰਮ ਤੋਂ ਵਾਪਸ ਆ ਗਏ ਸੀਗੇ ਅਸੀਂ ਤੇ ਮੇਰੇ ਫਰੈਂਡ ਨੇ ਮੈਨੂੰ ਦੱਸਿਆ ਕਿ ਇੱਥੇ ਰਸਤੇ ਦੇ ਵਿੱਚ ਨਾ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਗਰਨਾ ਸਾਹਿਬ, ਸ਼੍ਰੀ ਗਰਨਾ ਸਾਹਿਬ, ਸ਼੍ਰੀ ਹਰਗੋਬਿੰਦ ਸਾਹਿਬ ਆਏ ਹੋਏ ਨੇ ਇੱਥੇ ਛੇਵੇਂ ਪਾਤਸ਼ਾਹ, ਤੇ ਇਤਿਹਾਸਿਕ ਗੁਰਦੁਆਰਾ। ਨਾਲ ਨਾਲ ਤੁਹਾਨੂੰ ਵੀ ਅੱਜ ਦਰਸ਼ਨ ਕਰਵਾਉਣੇ ਆ ਅਸੀਂ ਇੱਥੇ। ਚਲੋ ਚੱਲੀਏ। ਆਹ ਮਾਡਲ ਬਣਿਆ ਹੋਇਆ ਜੀ ਨਵੀਂ ਇਮਾਰਤ ਦਾ ਗੁਰਦੁਆਰਾ ਸਾਹਿਬ ਦੀ। ਬਹੁਤ ਵਧੀਆ ਇਮਾਰਤ ਆ ਜੀ ਗੁਰਦੁਆਰਾ ਸਾਹਿਬ ਦੀ। ਹੁਣ ਉਹ ਦੇਖੋ ਪਿੱਛੇ ਨਵੀਂ ਇਮਾਰਤ ਬਣ ਰਹੀ ਹੈ ਗੁਰਦੁਆਰਾ ਸਾਹਿਬ ਦੀ।
ਕਾਲੇ ਦੇ ਹੈੱਡਫੋਨ ਖਰਾਬ ਹੋ ਗਏ।
ਲਿਓ ਜੀ, ਦੇਗ ਕਰਵਾਤੀ ਜੀ ਕੜਾਹ ਪ੍ਰਸ਼ਾਦ ਦੀ। ਆਹ ਦੇਖੋ ਦੋ ਮੀਆਂ ਸਾਹਿਬ, ਮੀਰੀ ਪੀਰੀ ਦੀ ਨਿਸ਼ਾਨੀ।
ਦਰਸ਼ਨ ਕਰੋ ਜੀ। ਇਹ ਗਰਨਾ ਦਰਖਤ ਦਾ, ਗਰਨੇ ਦਾ ਦਰਖਤ ਦਾ, ਸ਼੍ਰੀ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੇਲੇ ਅੰਦਰ ਆ। ਸੁੱਕੀ ਟਾਹਣੀ ਤੋਂ ਹਰਿਆ ਹੋਇਆ ਗਰਨੇ ਦਾ ਸੁਭਾਗਾ ਦਰਖਤ ਹੈ ਇਹ ਉਹਨਾਂ ਦੇ ਵੇਲੇ ਦਾ।
ਸੰਗਤਾਂ ਦਰਸ਼ਨ ਕਰਕੇ ਇੱਛਾਵਾਂ ਪੂਰੀਆਂ ਹੁੰਦੀਆਂ ਨੇ ਨਾ ਮਨ ਦੀਆਂ।
ਇਤਿਹਾਸਿਕ ਗੁਰਦੁਆਰਾ ਹੈਗਾ ਜੀ, ਸੂਏ ਤੋਂ ਜ਼ਿਆਦਾ ਦੂਰ ਨਹੀਂ ਹੈਗਾ, ਪੰਜ ਚਾਰ ਕਿਲੋਮੀਟਰ ਦੀ ਦੂਰੀ ਤੇ ਹੀ ਆ। ਗੁਰਦੁਆਰਾ ਸਾਹਿਬ ਦੀ ਆ ਇਮਾਰਤ ਆ ਤੇ ਉਹ ਪਿੱਛੇ ਨਵੀਂ ਇਮਾਰਤ ਬਣ ਰਹੀ ਆ ਦੇਖੋ। ਤੇ ਦਰਸ਼ਨ ਬਹੁਤ ਵਧੀਆ ਹੋ ਗਏ, ਲੰਗਰ ਪ੍ਰਸ਼ਾਦਾ ਵੀ ਛਕ ਲਿਆ ਤੇ ਹੁਣ ਵਾਪਸੀ ਕਰਦੇ ਹਾਂ ਜੀ ਘਰ ਨੂੰ। ਦੇਖੋ ਸਾਰਾ ਏਰੀਆ ਬੜਾ ਵਧੀਆ ਜੀ ਗੁਰਦੁਆਰਾ ਸਾਹਿਬ ਦਾ, ਪੁਰਾਣੀ ਲੱਗਦੀ ਹੈ ਕਾਫੀ ਬਿਲਡਿੰਗ ਇਹ। ਆ ਦੋ ਚਾਰ ਦੁਕਾਨਾਂ ਵੀ ਹੈਗੀਆਂ ਨੇ ਇੱਥੇ। ਕੇਸ ਕੀ ਦੇਖ ਲਓ ਜੀ, ਹੋਰ ਲੈਣੀ ਆ ਬੱਚਿਆਂ ਵਾਸਤੇ ਸਰ ਜਾਣਾ। ਹਾਂਜੀ, ਵਾਪਸ ਚੱਲਾਂ ਜੀ ਹੁਣ ਘਰ ਨੂੰ। ਦਰਸ਼ਨ ਬਹੁਤ ਵਧੀਆ ਹੋ ਗਏ ਇੱਥੇ ਵੀ ਗੁਰਦੁਆਰਾ ਸਾਹਿਬ ਤੇ
ਆਪਣੇ ਪੰਜਾਬ ਦੇ ਵਿੱਚ ਹੀ ਇਤਿਹਾਸਕ ਗੁਰਦੁਆਰਾ ਸਾਹਿਬ ਬਹੁਤ ਜ਼ਿਆਦਾ ਨੇ।
ਬਹੁਤ ਜ਼ਿਆਦਾ ਨੇ। ਹਾਂ,
ਆਪਾਂ ਮਤਲਬ ਸਾਰੇ ਪੰਜਾਬ 'ਚ ਕੁਝ ਨੇ ਗੁਰਦੁਆਰੇ, ਆਪਾਂ ਸਾਰੇ ਥਾਵੇਂ ਜਾ ਨਹੀਂ ਸਕਦੇ, ਪਤਾ ਹੀ ਨਹੀਂ ਕਿੱਥੇ ਕਿੱਥੇ ਆ।
ਸਹੀ ਗੱਲ ਆ। ਹਾਂ, ਕਿਤੇ ਕਿਤੇ ਪਰ ਹੁਣ ਐਂ ਵੀ ਸਾਡੀ ਕੋਸ਼ਿਸ਼ ਹੁੰਦੀ ਆ ਅਸੀਂ ਕਿਸੇ ਵੀ ਮਤਲਬ ਕਿ ਧਾਰਮਿਕ ਜਗ੍ਹਾ ਤੇ ਜਾਈਏ, ਚਾਹੇ ਦੀ ਵੈਸੇ ਕਿਤੇ ਹੋਰ ਘੁੰਮਣ ਜਾਈਏ, ਤੇ ਅਸੀਂ ਪਤਾ ਕਰ ਲੈਂਦੇ ਆਲੇ ਦੁਆਲੇ ਵੀ ਨੇੜੇ ਤਾਂ ਇਤਿਹਾਸਕ ਗੁਰਦੁਆਰਾ ਸਾਹਿਬ ਹੈ, ਤਾਂ ਤਾਂ ਹੀ ਸਾਨੂੰ ਪਤਾ ਲੱਗਿਆ ਸੀ।
ਆ ਪਤਾ ਹੀ ਨਹੀਂ ਸੀ ਸਾਨੂੰ ਵੀ ਇੱਥੇ,
ਮਿੱਤਰ ਤੋਂ ਪਤਾ ਕੀਤਾ ਮੈਂ ਆਪਣੇ ਦੋਸਤ ਤੋਂ, ਮੈਂ ਕਿਹਾ ਵੀ ਧਾਰਮਿਕ ਸੌਰੀ ਇਤਿਹਾਸਿਕ ਗੁਰਦੁਆਰਾ ਸਾਹਿਬ ਹੈਗਾ ਨੇੜੇ ਕੋਈ, ਕਿਉਂਕਿ ਅਸੀਂ ਇੱਧਰ ਆਉਣੇ ਸੀਗਾ ਐਂਜਲ ਪਾਰਕ, ਤਾਂ ਉਹਨਾਂ ਨੇ ਦੱਸਿਆ ਸਾਨੂੰ, ਤਾਂ ਰਸਤੇ ਜਾਂਦੇ ਜਾਂਦੇ
ਕਿਉਂਕਿ ਆਪਣੇ ਜਿਹੜੇ ਗੁਰੂ ਆ ਪੰਜਾਬ ਦੇ ਵਿੱਚ ਬਹੁਤ ਥਾਵਾਂ ਤੇ ਨਾ ਰਹੇ ਆ, ਬਹੁਤ ਉਹਨਾਂ ਦੇ ਮਤਲਬ ਇਤਿਹਾਸ ਨੇ।
ਜਗ੍ਹਾ ਤੇ ਹਾਂ ਉਹਨਾਂ ਗਏ ਹੋਏ ਨੇ। ਸਹੀ ਗੱਲ ਆ।
ਉਹ ਇੱਥੇ ਵੀ ਇਤਿਹਾਸ, ਜਿਵੇਂ ਹੁਣ ਉਹ ਗਰਨਾ ਸੀਗਾ, ਦਰਖਤ ਸੀ ਗਰਨੇ ਦਾ, ਉਹ ਉਹਦਾ ਹਰਾ ਖੜਾ ਵਾ, ਛੇਵੇਂ ਗੁਰੂਆਂ ਦੇ ਵੇਲੇ ਦਾ ਸੀਗਾ ਉਹ, ਸੁੱਕੀ ਟਾਹਣੀ ਤੋਂ ਹਰਾ ਹੋਇਆ, ਤਾਂ ਹੀ ਗਰਨਾ ਸਾਹਿਬ ਨਾਂ ਪਿਆ ਮੈਨੂੰ ਲੱਗਦਾ ਹਨਾ ਗੁਰਦੁਆਰਾ ਸਾਹਿਬ ਦਾ।
ਹੂੰ ਹੂੰ ਨਾਲੇ ਸੁੱਕੀ ਟਾਹਣੀ ਤੋਂ ਹੋਇਆ ਹੋਇਆ ਦੇਖ ਲਓ। ਹਾਂਜੀ ਹਾਂਜੀ, ਸਵੇਰ ਦੇ ਅਸੀਂ ਚੱਲੇ ਸੀਗੇ ਤੇ ਚਾਹ ਨਹੀਂ ਪੀਤੀ ਸੀਗੀ ਸਵੇਰ ਦੀ, ਤੇ ਗੁਰਦੁਆਰਾ ਸਾਹਿਬ ਲੰਗਰ ਜ਼ਰੂਰ ਛਕ ਲਿਆ ਸੀਗਾ ਅਸੀਂ। ਤੇ ਹੁਣ ਰਸਤੇ 'ਚ ਹੋਟਲ ਆ ਗਿਆ ਸੀਗਾ ਕਿਸ਼ਨਗੜ੍ਹ, ਇੱਥੇ ਚਾਹ ਪੀਣ ਲੱਗੇ ਆ, ਨਾਲੇ ਸਮੋਸੇ ਖਾਵਾਂਗੇ ਸਬਜ਼ੀ ਪਾ ਕੇ। ਬੱਚੇ ਕਹਿੰਦੇ ਵੀ ਬਾਹਰ ਖਾ ਲਈ ਪਾਪਾ ਕੁਛ, ਆਪਾਂ ਹੁਣ ਥੋੜ੍ਹਾ ਬਹੁਤ ਤੇ ਸਬਜ਼ੀ ਵਾਲੇ ਸਮੋਸੇ ਖਾਵਾਂਗੇ ਤੇ ਸਿੰਪਲ ਸਮੋਸੇ ਖਾਵਾਂਗੇ, ਦੋਨੇ ਤਰ੍ਹਾਂ ਦੇ।
ਮੈਂ ਗੱਡੀ 'ਚ ਸੋ ਗਈ ਸੀ, ਮੈਨੂੰ ਨੀਂਦ ਪੈ ਗਈ।
ਹਾਂ, ਵੀਡੀਓ ਬਣਾਈ ਹੋਈ ਆ, ਮੈਂ ਚਾੜਦਾ ਉਹ ਵੀ ਨਾਲ ਹੀ।
ਨਹੀਂ,
ਹੈਂ ਐ ਝੂਟੇ ਕਿਵੇਂ ਪੈਂਦੇ ਆ ਉਹ ਵੀ ਦੱਸ ਦੋ ਮਾੜੇ ਜਿਹੇ। ਨੀਂਦ ਪੂਰੀ ਆ ਗਈ ਸੀ, ਝੂਟੇ ਐ ਪੈਂਦੇ ਸੀ ਗੱਡੀ 'ਚ, ਬਸ ਵੀ ਬੈਲਟ ਨਹੀਂ ਰੋਕਿਆ ਹੋਇਆ ਸੀ, ਨਹੀਂ ਡੈਸ਼ਬੋਰਡ 'ਚ ਲੱਗੇ ਬੰਦਾ ਜਾ ਕੇ।
ਜੀ ਰੌਲਾ ਪੈ ਗਿਆ ਸਾਡਾ। ਕੀ ਰੌਲਾ ਪੈ ਗਿਆ? ਮਹਾਂਵੀਰ ਕਹਿੰਦਾ ਮੈਂ ਪਨੀਰ ਪਕੌੜਾ ਖਾਣਾ ਨਹੀਂ, ਬਲਜਿੰਦਰ ਕਹਿੰਦੀ ਮਹਾਂਵੀਰ ਵਾਲੇ ਮੈਂ ਖਾਊਂ, ਮੈਂ ਕਿਹਾ ਮੈਂ ਖਾਊਂਗਾ।
ਮਹਾਂਵੀਰ ਕਹਿੰਦਾ ਮੈਂ ਮਹਾਂਵੀਰ ਕਹਿੰਦਾ ਮੈਂ ਪਨੀਰ ਵਾਲਾ ਪਕੌੜਾ ਖਾਣਾ ਨਹੀਂ। ਮੈਂ ਕਿਹਾ ਮਹਾਂਵੀਰ ਵਾਲਾ ਮੈਂ ਖਾਊਂਗਾ। ਕਹਿੰਦੇ ਮੈਂ ਖਾਊਂ, ਮੈਂ ਖਾਊਂ ਮਹਾਂਵੀਰ ਵਾਲਾ। ਮਾਂ ਦਾ ਜਵਾਕਾਂ ਦੇ ਹੱਕ ਮਾਂ ਦਾ ਪਹਿਲਾਂ ਹੁੰਦਾ, ਪਹਿਲਾ ਹੱਕ ਮਾਂ ਦਾ ਹੁੰਦਾ।
ਦੇਖਦੇ ਆ ਕੌਣ ਖਾਂਦਾ। ਲਓ ਜੀ, ਗੇੜਾ ਦੇ ਵੀ ਦਿੱਤਾ, ਪਨੀਰ ਪਕੌੜੇ ਆ ਗਏ, ਸਮੋਸੇ ਆ ਗਏ। ਜਵਾਕਾਂ ਨੇ ਸਿੰਪਲ ਖਾਣੇ ਆ ਚਟਨੀ ਨਾਲ, ਅਸੀਂ ਸਬਜ਼ੀ ਪਾ ਕੇ ਖਾਵਾਂਗੇ। ਟੇਸਟੀ ਆ,
ਸਵਾਦ ਨੇ।
ਬਹੁਤ ਸਵਾਦ ਆ। ਚਾਰ ਕੱਪ ਚਾਹ ਵੀ ਲਿਆ ਦੇ, ਵਧੀਆ ਵਧੀਆ ਲਿਆ ਦੇ। ਹੈਂ ਲਓ ਜੀ, ਸਮੋਸੇ ਖਾ ਲਏ, ਪਨੀਰ ਪਕੌੜਿਆਂ ਦੀ ਵਾਰੀ ਆ ਗਈ ਹੁਣ। ਲਿਆ ਦੇ ਨੇਰੀ ਪਨੀਰ ਪਕੌੜਿਆਂ ਦੀ।
ਨੇਰੀ ਕੀ ਨੇਰੀ ਕੀ ਸਵੇਰ ਦੀ ਰੋਟੀ ਖਾ ਕੇ ਨਹੀਂ ਆਈ ਮੈਂ।
ਮਹਾਂਵੀਰ ਦੇ ਵੀ ਹਿੱਸੇ ਹੀ ਖਾਣੇ ਆ।
ਉਧਰ ਕਹਿੰਦਾ ਰੋਟੀ ਖਾਧੀ ਹੈ ਮੈਂ, ਸਵੇਰੇ ਖਾਧੀ ਸੀ।
ਮਹਾਂਵੀਰ ਨੇ ਤਾਂ ਸਮੋਸੇ ਵੀ ਪੂਰੇ ਨਹੀਂ ਖਾਧੇ, ਤੋਂ ਡੇਢ ਸਮੋਸਾ ਮਸਾਂ ਖਾਧਾ। ਬਲਜਿੰਦਰ ਨੇ ਪੈਕ ਕਰ ਲਏ ਪਨੀਰ ਪਕੌੜੇ ਆਪਣੇ, ਕਹਿੰਦੀ ਗੱਡੀ 'ਚ ਬੈਠ ਕੇ ਖਾਵਾਂਗੇ। ਰੱਜ ਗਿਆ ਨਾ ਹੁਣ, ਢਿੱਡ 'ਚ ਭਰੇ ਪਏ ਨੇ।
ਗੱਡੀ 'ਚ ਖਾਊਂਗੀ।
ਚਾਹ ਨਾਲ ਸਵਾਦ ਲੱਗਦੇ ਫਿਰ।
ਮੈਂ ਕਿਹਾ ਮੈਂ ਗੱਡੀ 'ਚ ਖਾ ਲੂੰ।
ਪੈਕਿੰਗ ਦੇਖ ਲਓ, ਬਸ ਐਂ ਲਪੇਟ ਲੈਣੇ ਹੈਗੇ, ਥੋੜਾ ਥੋੜਾ ਸੌਸ ਪਾ ਲਿਆ ਉੱਤੇ। ਹਾਂਜੀ, ਪੇਟ ਪੂਜਾ ਹੋ ਗਈ ਜੀ, ਹੁਣ ਚੱਲਦੇ ਆ ਘਰਾਂ ਨੂੰ। ਵਧੀਆ ਗੁਰੂ ਘਰ ਦੇ ਦਰਸ਼ਨ ਹੋ ਗਏ, ਨਾਲੇ ਬੱਚਿਆਂ ਨੇ ਚਲੋ ਆਪਣਾ ਇੰਜੋਏ ਕਰ ਲਿਆ ਤੇ ਬਾਹਰ ਖਾ ਪੀ ਵੀ ਲਿਆ। ਜੀ ਫਾਟਕ ਬੰਦ ਆ, ਜਦੋਂ ਅਸੀਂ ਸਵੇਰੇ ਆ ਰਹੇ ਸੀ ਉਦੋਂ ਫਾਟਕ ਬੰਦ ਸੀ ਕਰਤਾਰਪੁਰ ਵਾਲਾ। ਕੱਲ ਵੀ ਸਾਨੂੰ ਫਾਟਕ ਬੰਦ ਹੀ ਮਿਲੇ ਆਉਂਦੇ ਹੋਏ ਜਾਂਦੇ ਹੋਏ, ਤੇ ਅੱਜ ਵੀ ਇਹ ਉਹੀ ਲਾਈਨ ਪੈਂਦੀ ਹੈਗੀ ਲੁਧਿਆਣਾ ਅੰਮ੍ਰਿਤਸਰ ਵਾਲੀ। ਇਹ ਬਹੁਤ ਬਿਜ਼ੀ ਰਹਿੰਦਾ ਸ਼ਡਿਊਲ ਇਸ ਲਾਈਨ ਦਾ, ਟਰੈਕ ਪੂਰਾ ਬਿਜ਼ੀ ਰਹਿੰਦਾ ਇਹ। ਇੱਥੇ ਨਾਲੇ ਦੋ ਤਿੰਨ ਟਰੈਕ ਨੇ, ਉਹ ਵੀ ਫਿਰ ਵੀ ਫੁੱਲ ਰਹਿੰਦੇ ਨੇ। ਤੇ ਬਲਜਿੰਦਰ ਕਹਿੰਦੀ ਮੈਨੂੰ ਭੁੱਖ ਲੱਗੀ ਦੁਬਾਰਾ ਪੰਜ ਮਿੰਟ ਬਾਅਦ ਹੀ, ਹੁਣ ਪਨੀਰ ਵਾਲੇ ਪਕੌੜੇ ਖਾ ਲਈਏ ਕਹਿੰਦੀ।
ਮੇਰੇ ਕਿੰਨੀ ਕੈਮਰੇ ਜਲਦੀ ਕਰਿਆ ਕਰੋ।
ਹਾਂਜੀ, ਬੱਚਿਆਂ ਦੀਆਂ ਨਾ ਵਰਦੀਆਂ ਥੋੜ੍ਹੀਆਂ ਖਰਾਬ ਹੋ ਗਈਆਂ ਸੀਗੀਆਂ, ਕਿਉਂਕਿ ਗਰਮੀਆਂ 'ਚ ਉਹ ਇੱਕੋ ਹੀ ਕਰ ਦਿੰਦੇ ਜਿਹੜੇ ਉਹ ਟਰੈਕ ਸੂਟ 'ਚ ਟੀ-ਸ਼ਰਟ ਜਿਹੀ ਹੁੰਦੀ ਆ।
ਤਿੰਨ ਤਿੰਨ ਨਹੀਂ, ਤਿੰਨ ਤਿੰਨ ਚਾਰ ਚਾਰ ਸਾਲ ਹੋ ਗਏ ਲਈਆਂ ਹੀ ਨਹੀਂ।
ਹਾਂ, ਪਰ ਮੇਰੇ ਤੇ ਵਾਲ ਗਿੱਲੇ ਹੋ ਗਏ ਸੀਗੇ ਉੱਥੇ। ਦੇਖੋ ਟਰਾਈ ਕਰਕੇ ਲਾ ਕੇ ਦੇਖੋ ਪਿੱਠ ਤੋਂ, ਠੀਕ ਆਊ ਬੱਲੇ। ਵਿੱਚ ਹੀ ਰਹਿਣੀ ਆ, ਕਿਹੜਾ ਬਾਹਰ ਹੁੰਦੀ ਆ ਟੀ-ਸ਼ਰਟ
ਬਾਹਰੇ ਹੁੰਦੀ।
ਬਾਹਰੇ। ਬੀਬੀ ਕਹਿੰਦੀ ਕੁਰਸੀ ਛੱਡੋ ਮੈਨੂੰ। ਉਹ ਨਵੀਂ ਲੱਗੂ ਦੋ ਦਿਨਾਂ ਜਿਹੜੀ ਪੁਰਾਣੀ ਹੈਗੀ।